ਪਿਛਲੇ ਕਈ ਦਿਨਾਂ ਤੋਂ ਚਰਚਾਵਾਂ ਹੋ ਰਹੀਆਂ ਸੀ ਕਿ ਕਾਂਗਰਸ ਤੇ ਆਪ ਗੱਠਜੋੜ ਕਰਨ ਜਾ ਰਹੀ ਹੈ, ਪਰ ਇਹਨਾਂ ਸਾਰਿਆਂ ਦੇ ਵਿਚਾਲੇ ਇਹ ਗੱਲ ਸਾਹਮਣੇ ਆ ਰਹੀ ਸੀ ਕਿ ਸ਼ਾਇਦ ਇਹ ਗੱਠਜੋੜ ਨਾ ਹੋਵੇ, ਕਿਉਂਕਿ ਹਰਿਆਣੇ ਦੇ ਵਿੱਚ ਕਈ ਅਜਿਹੇ ਕਾਂਗਰਸੀ ਆਗੂ ਸਨ ਜਿਹੜੇ ਕਹਿ ਰਹੇ ਸਨ ਕਿ ਆਪ ਦੇ ਨਾਲ ਗੱਠਜੋੜ ਨਹੀਂ ਕਰਨਾ ਚਾਹੀਦਾ। ਇਸ ਗੱਲ ਦੇ ਵਿਰੋਧ 'ਚ ਖੜੇ ਹੋ ਗਏ। ਉਹਨਾਂ ਦਾ ਕਹਿਣਾ ਸੀ ਕਿ ਆਪ ਦੇ ਕੋਲ ਅਜਿਹਾ ਕੋਈ ਕੈਂਡੀਡੇਟ ਨਹੀਂ ਹੈ ਜਿਨ੍ਹਾਂ ਦੇ ਸਿਰ ਤੇ ਅਸੀਂ ਕਹਿ ਸਕੀਏ ਕਿ ਇਹ ਸੀਟ ਸਾਡੇ ਕੋਲ ਆ ਜਾਵੇਗੀ। ਉਹਨਾਂ ਨੂੰ ਸੀ ਕਿ ਜੇ ਅਸੀਂ ਆਪ ਨੂੰ ਕੋਈ ਵੀ ਸੀਟ ਦੇ ਉੱਤੇ ਖੜੇ ਕਰਾਂਗੇ, ਆਪ ਨੂੰ ਆਪ ਦੇ ਨਾਲ ਗੱਠਜੋੜ ਕਰਾਂਗੇ, ਤਾਂ ਹੋ ਸਕਦਾ ਕਿ ਉਹ ਸੀਟ ਅਸੀਂ ਆਪਣੇ ਹੱਥੋਂ ਗਵਾ ਲਈਏ। ਪਰ ਹਾਈ ਕਮਾਂਡ ਜਿਹੜੀ ਸੀ, ਉਹਨਾਂ ਦਾ ਕਹਿਣਾ, ਉਹ ਰੁਚੀ ਦਿਖਾ ਰਹੀ ਸੀ ਇਸ ਗੱਠਜੋੜ ਦੇ ਵਿੱਚ। ਕਾਂਗਰਸ ਤੇ ਆਪ ਦੋਵਾਂ ਦੇ ਵੱਲੋਂ ਉਹਨਾਂ ਦਾ ਕਹਿਣਾ ਸੀ ਕਿ ਗੱਠਜੋੜ ਹੋਵੇਗਾ, ਪਰ ਇਸ ਨੂੰ ਅੰਤਿਮ ਰੂਪ ਨਹੀਂ ਦਿੱਤਾ ਗਿਆ ਸੀ ਤੇ ਕਿਹਾ ਜਾ ਰਿਹਾ ਕਿ ਅੱਜ ਆਪ ਤੇ ਕਾਂਗਰਸ ਦੇ ਗੱਠਜੋੜ ਦੀਆਂ ਜੋ ਚਰਚਾਵਾਂ ਹੋ ਰਹੀਆਂ ਨੇ, ਇਹਨਾਂ ਨੂੰ ਅੰਤਿਮ ਰੂਪ ਦਿੱਤਾ ਜਾਵੇਗਾ। ਹੋ ਸਕਦਾ ਹੈ ਕਿ ਅੱਜ ਇਹ ਕਾਂਗਰਸ ਤੇ ਆਪ ਦੇ ਗੱਠਜੋੜ ਦਾ ਐਲਾਨ ਕੀਤਾ ਜਾਵੇ। ਦਰਅਸਲ ਕਾਂਗਰਸ ਆਪ ਨੂੰ 5 ਸੀਟਾਂ ਦੇ ਉੱਤੇ ਕਹਿ ਰਹੀ ਸੀ ਕਿ 5 ਸੀਟਾਂ ਤੇ ਉਹ ਚੋਣ ਲੜਨ, ਤੇ ਆਪ ਅੜੀ ਹੋਈ ਸੀ ਕਿ ਸਾਨੂੰ 10 ਸੀਟਾਂ ਚਾਹੀਦੀਆਂ ਨੇ। ਇਹਨਾਂ ਸਾਰਿਆਂ ਦੇ ਵਿਚਾਲੇ ਸੂਤਰਾਂ ਦਾ ਕਹਿਣਾ ਸੀ ਕਿ ਆਪ ਮਿੰਨਤਾਂ ਕਰਨ ਤੇ ਆ ਗਈ ਹੈ ਕਾਂਗਰਸ ਦੇ ਕਿ ਉਹ ਗੱਠਜੋੜ ਕਰ ਲੈਣ, ਕਿਉਂਕਿ ਕਾਂਗਰਸ ਦੇ ਆਗੂ ਵਿੱਚ ਅਜਿਹੇ ਕਈ ਸਨ ਜਿਹੜੇ ਇਸ ਦੇ ਵਿਰੋਧ ਹੋ ਗਏ ਸਨ ਤੇ ਉਹਨਾਂ ਦਾ ਕਹਿਣਾ ਸੀ ਕਿ ਇਹਨਾਂ ਕੋਲ ਕੈਂਡੀਡੇਟ ਨਹੀਂ ਹੈਗਾ, ਕੋਈ ਸਟਰੋਂਗ ਕੈਂਡੀਡੇਟ ਨਹੀਂ ਹੈਗਾ ਜਿਹੜੇ 'ਚ ਅਸੀਂ ਕਹਿ ਸਕੀਏ ਦਾਅਵੇ ਦੇ ਨਾਲ ਕਿ ਇਹ ਸੀਟ ਜਿਹੜੀ ਹੈ ਇਸ ਹਲਕੇ ਤੋਂ ਆਪ ਜਿੱਤੇਗੀ ਹੀ ਜਿੱਤੇਗੀ। ਤੇ ਹੁਣ ਇਹਨਾਂ ਸਾਰਿਆਂ ਦੇ ਵਿਚਾਲੇ ਰਾਘਵ ਚੱਢਾ ਦਾ ਬਿਆਨ ਵੀ ਸਾਹਮਣੇ ਆਇਆ ਕਿ ਦੋਵਾਂ ਪਾਰਟੀਆਂ ਆਪਣੀਆਂ ਨਿੱਜੀ ਇੱਛਾਵਾਂ ਨੂੰ ਪਿੱਛੇ ਰੱਖ ਕੇ, ਸਾਈਡ ਤੇ ਰੱਖ ਕੇ ਜਿਹੜੀ ਹੈ ਉਹ ਵਿਧਾਨ ਸਭਾ ਚੋਣਾਂ ਲੜੇਗੀ ਤੇ ਗੱਠਜੋੜ ਕਰੇਗੀ। ਤੇ ਉਧਰੋਂ ਕਾਂਗਰਸ ਦੇ ਵੀ ਕਈ ਸੀਨੀਅਰ ਆਗੂ ਤੇ ਹਾਈ ਕਮਾਨ ਇਸ ਦੇ ਵਿੱਚ ਕਾਫੀ ਰੁਚੀ ਦਿਖਾ ਰਹੀ ਸੀ ਗੱਠਜੋੜ ਦੇ, ਜਿਸ ਤੋਂ ਕਿ ਅੱਜ ਅੰਤਿਮ ਰੂਪ ਦਿੱਤਾ ਜਾ ਸਕਦਾ ਤੇ ਅੱਜ ਆਪ ਤੇ ਕਾਂਗਰਸ ਦੇ ਵੱਲੋਂ ਗੱਠਜੋੜ ਦਾ ਐਲਾਨ ਕੀਤਾ ਜਾ ਸਕਦਾ ਹੈ। ਸੂਤਰਾਂ ਦਾ ਕਹਿਣਾ ਹੈ ਕਿ ਆਪ ਹੁਣ 5 ਸੀਟਾਂ ਤੇ ਲੜਨ ਲਈ ਤਿਆਰ ਹੋ ਗਈ ਹੈ, ਆਪ ਨੇ ਗੋਡੇ ਟੇਕ ਦਿੱਤੇ ਨੇ। ਸੂਤਰਾਂ ਦਾ ਕਹਿਣਾ ਹੈ ਕਿ ਆਪ ਹੁਣ 5 ਸੀਟਾਂ ਤੇ ਚੋਣਾਂ ਲੜੇਗੀ ਤੇ ਕਾਂਗਰਸ ਦੀ ਜਿਹੜੀ ਗੱਲ ਦੇ ਵਿੱਚ ਆਪ ਨੇ ਹਾਮੀ ਭਰ ਦਿੱਤੀ ਹੈ। ਹੁਣ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਹਰਿਆਣਾ ਦੇ ਵਿਧਾਨ ਸਭਾ ਚੋਣਾਂ ਜੋ ਕਿ 5 ਅਕਤੂਬਰ ਨੂੰ ਹੋਣ ਜਾਣੀਆਂ ਨੇ, ਇਸ ਲਈ ਗੱਠਜੋੜ ਕਰਦੀ ਹੈ ਜਾਂ ਨਹੀਂ ਕਰਦੀ ਹੈ, ਕੀ ਹੁੰਦਾ ਹੈ ਹੁਣ ਸਮਾਂ ਦੱਸੇਗਾ।